ਵਿਭਾਸ ਪ੍ਰਭਾਤੀ ਮਹੱਲਾ ਪੰਜਵਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਤ ਪਿਤਾ ਭਾਈ ਸੁਤ ਬਨਤਾ।
ਮਹਾਰਾਜ ਸਾਹਿਬ ਅਸ਼ਟਪਦੀਆਂ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ, ਵਿਭਾਸ ਤੇ ਪ੍ਰਭਾਤੀ ਨੂੰ ਮੇਲ ਕੇ ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਸਾਧ ਸੰਗਤ ਜੀ, ਹਜ਼ੂਰ ਫਰਮਾਉਂਦੇ ਹਨ,
ਮਾਤ ਪਿਤਾ ਭਾਈ ਸੁਤ ਬਨਤਾ।
ਹੇ ਭਾਈ, ਇਹ ਜਿਹੜੇ ਵਿਕਾਰ ਹਨ ਇਹਨਾਂ ਨੇ ਸਾਰੀ ਦੁਨੀਆ ਨੂੰ ਖਰਾਬ ਕਰ ਛੱਡਿਆ, ਸਾਨੂੰ ਗੁਰੂ ਸਾਹਿਬ ਨੇ ਕਿਰਪਾ ਕਰਕੇ ਬਚਾ ਲਿਆ। ਏਕ ਹਮਾਰਾ ਅੰਤਰਜਾਮੀ ਧਾਰੇ ਕਾ ਮੈਂ ਟਿਕੇ ਟਿਕ ਏਕਸ ਕੀ ਸਿਰ ਸਾਹਾਂ ਬੜ ਪੁਰਖ ਸੁਆਮੀ, ਉਹਦੀ ਓਟ ਲਈ ਹੈ। ਜੋ ਮਾਤਾ ਹਨ ਤੇ ਪਿਤਾ ਆਦਿਕ ਹਨ ਤੇ ਭਰਾ ਆਦਿਕ ਹਨ, ਪੁੱਤਰ ਆਦਿਕ ਹਨ, ਆਪਣੇ ਘਰ ਦੀ ਇਸਤਰੀ ਆਦਿਕ ਹੈ, ਸੁਤ ਬੰਤਾ ਨੋਹਾਂ ਆਦਿਕ ਹਨ। ਜੋ
ਚੂਗਹਿ ਚੂਗ ਆਨੰਦ ਸਿਉ ਜੁਗਤਾ।
ਇਹ ਆਦਮੀ ਇਹਨਾਂ ਦੇ ਮੋਹ ਦੇ ਆਨੰਦ ਦੇ ਸਿਉ ਸਾਥ ਜੁਗਤਾ ਜੁੜਿਆ ਹੋਇਆ, ਵਿਸ਼ਿਆਂ ਦੇ ਚੋਗਾਂ ਨੂੰ ਚੁਗਦਾ ਫਿਰਦਾ ਹੈ। ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਵਿਸ਼ਿਆਂ ਦੇ ਚੋਗਾਂ 'ਚ ਫਸਿਆ ਹੋਇਆ ਹੈ। ਰਾਤ ਨੇ ਹੋਏ ਪਰਾਲਬਧ ਕਰਕੇ ਸਾਰੇ ਇਕੱਠੇ ਹੈ, ਪਰਾਲਬਧ ਦੀ ਸਮਾਪਤੀ ਵੇਲੇ ਸਾਰਿਆਂ ਨੂੰ ਛੱਡ ਜਾਣਾ ਹੈ।
ਚੂਗਹਿ ਚੂਗ ਆਨੰਦ ਸਿਉ ਜੁਗਤਾ।
ਵਿਸ਼ੇ ਆਨੰਦ ਦੇ ਵਿੱਚ ਜੁੜਿਆ ਹੋਇਆ, ਇਹ ਵਿਸ਼ਿਆਂ ਦੇ ਚੋਗਾਂ ਨੂੰ ਚੁਗਦਾ, ਬਾਹਲਾ ਆਨੰਦ ਮੰਨਦਾ, ਇਹਨਾਂ ਦੇ ਮੋਹ 'ਚ ਪਿਆ ਹੋਇਆ।
ਉਰਜ ਪਰਿਓ ਮਨ ਮੀਠ ਮੋਹਾਰਾ।
ਉਲਝ ਪਰਿਓ ਫਸ ਗਿਆ ਹੈ, ਇਹਦਾ ਫਸਣਾ ਪੈ ਗਿਆ ਮਨ ਦਾ। ਇਹ ਮਨ ਮਿੱਠਾ ਹੈ ਤਾਂ ਮੋਹਰੇ ਦੀ ਨਿਆਈ, ਇਹ ਜਿਹੜਾ ਮੋਹ ਹੈ ਇਸ ਨੇ ਮੋਹ ਦੀ ਮੁਹਾਰ ਇਹਦੇ ਗਲ ਪਈ ਇਹੀ ਜੀ। ਇਹ ਮਿੱਠਾ ਮੰਨ ਕੇ ਹੈ ਮਿੱਠਾ ਤੇਲੀਆ ਜਿਵੇਂ ਹੁੰਦੀ ਜ਼ਹਿਰ ਹੋਏ, ਇਉਂ ਮਿੱਠਾ ਮੰਨ ਕਰਕੇ ਜਿਵੇਂ ਖੰਡ ਉੱਤੇ ਪਚਾੜੀ ਹੋਵੇ ਤੇ ਜ਼ਹਿਰ ਵਾਲੇ ਲੱਡੂ ਹੋਣ, ਇਸ ਪ੍ਰਕਾਰ ਦੇ ਪਦਾਰਥ ਹਨਗੇ। ਇਹਨਾਂ ਦੇ ਮੋਹ ਵਿੱਚ ਮਨ ਮੋਹ ਵਾਲਾ ਹੋ ਕੇ ਜੇ ਮੁਹਾਰ ਪਾਈ ਹੁੰਦੀ ਬੋਤੇ ਦੇ ਗਲ ਵਿੱਚ, ਨੱਕ ਵਿੱਚ, ਇਸ ਪ੍ਰਕਾਰ ਇਹਦੇ ਨੱਕ 'ਚ ਨਕੇਲ ਪਾ ਲਈ ਹੈ ਮੋਹ ਦੀ। ਇਹ ਮਿੱਠਾ ਮੰਨ ਕੇ ਹੈ ਮਿੱਠੇ ਤੇਲੀਏ ਦੀ ਆਈ, ਇਹਦੇ 'ਚ ਉਲਝ ਪਿਓ ਫਸ ਰਿਹਾ ਹੈ, ਮਨ ਦੀ ਇਹ ਹਾਲਤ ਹੈ।
ਗੁਣ ਗਾਹਕ ਮੇਰੇ ਪ੍ਰਾਨ ਆਧਾਰਾ।
ਇਹ ਗੁਣ ਗਾਹਕ ਜਿਹੜੇ ਗੁਣ ਵਿਸ਼ੇ ਹੈ ਉਹਨਾਂ ਦਾ ਗਾਹਕ ਬਣ ਗਿਆ। ਇਹ ਕਹਿੰਦਾ ਮੇਰੇ ਪ੍ਰਾਣਾਂ ਦਾ ਆਸਰਾ ਹੀ ਹੈ ਜਿਹੜੇ ਵਿਸ਼ੇ ਹੈ, ਜੇ ਵਿਸ਼ੇ ਨਾ ਹੋਣ ਤਾਂ ਮੈਂ ਮਾਰੀ ਜਾਵਾਂ, ਨਾ ਪ੍ਰਾਪਤ ਹੋਣ ਤਾਂ ਇਉਂ ਇਸ ਪ੍ਰਕਾਰ ਕਾਮੀ ਪੁਰਖ ਕਾਮਨੀ ਪਿਆਰੀ, ਇਸ ਤਰ੍ਹਾਂ ਦੀ ਹਾਲਤ ਹੈ। ਜੇਕਰ ਕਿ ਭਾਈ ਵਾਹਿਗੁਰੂ ਦੀ ਪ੍ਰਾਪਤੀ ਦੇ ਗੁਣਾਂ ਦਾ ਗਾਹਕ ਹੋਵੇ ਤਾਂ ਮੇਰੇ ਪ੍ਰਾਣਾਂ ਦਾ ਆਸਰਾ ਵਾਹਿਗੁਰੂ ਇਹਨੂੰ ਪ੍ਰਾਪਤ ਹੋ ਜੇ, ਪਰ ਇਹ ਤਾਂ ਵਿਸ਼ਿਆਂ ਰੂਪੀ ਗੁਣਾਂ ਦਾ ਗਾਹਕ ਹੋਇਆ ਹੋਇਆ ਹੈ, ਇਹਨਾਂ ਨੇ ਵਿਸ਼ਿਆਂ ਨੂੰ ਆਪਦੇ ਪ੍ਰਾਣਾਂ ਦਾ ਆਸਰਾ ਮੰਨਿਆ ਹੋਇਆ ਹੈ।
ਏਕ ਹਮਾਰਾ
ਜਿਨ੍ਹਾਂ ਦੇ ਅੰਦਰ ਗੁਣ ਹੈ, ਗੁਰੂ ਸਾਹਿਬ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਵਾਲੇ ਗੁਰਾਂ ਦੇ ਪਾਸੋਂ ਨਾਮ ਰੂਪੀ ਗਿਆਨ ਦੇ, ਗਿਆਨ ਰੂਪੀ ਗੁਣ ਦੇ ਗਾਹਕ ਬਣੇ ਹੈ। ਉਹ ਸਾਨੂੰ ਪ੍ਰਾਣਾਂ ਦੇ ਆਸਰਾ ਪਿਆਰੇ ਲੱਗਦੇ ਹਨ, ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਏਕ ਹਮਾਰਾ ਅੰਤਰ ਜਾਮੀ।
ਸਾਡਾ ਤਾਂ ਇੱਕੋ ਹੀ ਭਾਈ ਅੰਤਰ ਦੀ ਜਾਣਨ ਵਾਲਾ ਪ੍ਰੇਰਕ ਹੈ।
ਧਰ ਏਕਾ ਮੈਂ ਟਿਕ ਏਕ ਸਕੀ।
ਸਾਨੂੰ ਤਾਂ ਇਸ ਲੋਕ 'ਚ ਵੀ ਧਰ ਟੇਕ ਹੈ ਇੱਕ ਦੀ, ਤੇ ਪਰਲੋਕ 'ਚ ਵੀ ਉਸੇ ਦੀ ਟੇਕ ਹੈ, ਮਨ ਤੇ ਸਰੀਰ ਵਿੱਚ ਵੀ।
ਸਿਰ ਸਾਹਾ ਵੱਡ ਪੁਰਖ ਸੁਆਮੀ।
ਉਹ ਸਿਰੋਮਣੀ ਹੈ ਸ਼ਾਹੂਕਾਰਾਂ ਦਾ, ਕੁਬੇਰ ਆਦਿਕਾਂ ਦਾ, ਵੱਡੇ ਪੁਰਖ ਜੋ ਹਨ ਬ੍ਰਹਮਾ ਆਦਿਕ, ਵਿਸ਼ਨੂੰ ਆਦਿਕ, ਸ਼ਿਵ ਆਦਿਕ, ਉਹਨਾਂ ਦਾ ਵੀ ਸੁਆਮੀ ਉਹ ਪਰਮੇਸ਼ਰ ਵੱਡਾ ਪੂਰਨ ਹੈ।
ਰਹਾਉ। ਛਲ ਨਾਗਨ ਸਿਉ ਮੇਰੀ ਟੂਟਨ ਹੋਈ।
ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਜਿਹੜੀ ਨਾਗਣੀ ਮਾਇਆ ਹੈ ਨਾ, ਛਲ ਕਰਨ ਵਾਲੀ, ਵਿਸ਼ੇ ਰੂਪੀ ਜ਼ਹਿਰ ਚਾੜਨ ਵਾਲੀ, ਇਹਨਾਂ ਨਾਲੋਂ ਸਾਡੀ ਟੂਟਣ ਹੋਈ, ਇਹ ਪ੍ਰੀਤੀ ਟੁੱਟਣ ਵਾਲੀ ਹੋ ਗਈ, ਟੁੱਟ ਗਈ ਹੈ। ਮਹਾਰਾਜ ਨੇ ਸਾਡੀ ਬਿਰਤੀ ਤੋੜ ਦਿੱਤੀ ਹੈ ਇਸ ਮਾਇਆ ਨਾਲ। ਇਹ ਹੈ ਛਲ ਕਰਨ ਵਾਲੀ ਨਾਗਣੀ ਹੈ, ਜ਼ਹਿਰ ਚਾੜਨ ਵਾਲੀ ਵਿਸ਼ਿਆਂ ਦੀ।
ਗੁਰ ਕਹਿਆ ਇਹ ਝੂਠੀ ਧੋਹੀ।
ਸਤਿਗੁਰੂ ਜੀ ਨੇ ਸਾਨੂੰ ਦੱਸਤਾ ਕਿ ਭਾਈ ਇਹ ਝੂਠੀ ਹੈ ਮਾਇਆ ਤੇ ਛਲਣ ਵਾਲੀ ਹੈ, ਧੋਖੇਬਾਜ਼ਣ ਹੈ। ਇਹਨਾਂ ਦੇ ਧੋਖੇ ਵਿੱਚ ਸਾਰੀ ਦੁਨੀਆ ਆ ਕੇ ਛਲੀ ਗਈ ਹੈ, ਤੂੰ ਇਹਦੇ ਅੜਕੇ ਨਾ ਆ। ਇਉਂ ਮਹਾਰਾਜ ਸਾਹਿਬ ਨੇ ਛੁਡਾ ਦਿੱਤਾ ਸਾਨੂੰ।
ਮੁਖ ਮੀਠੀ ਖਾਈ ਕੌੜਾਏ।
ਮੂੰਹੋਂ ਲੱਗਣ ਨੂੰ ਮਿੱਠੀ ਹੈ ਨਾ, ਤੇ ਖਾਣ ਵਾਲੇ ਨੂੰ ਕੌੜੀ ਦੁੱਖਦਾਇਕ ਹੈ।
ਅੰਮ੍ਰਿਤ ਨਾਮ ਮਨ ਰਹਿਆ ਅਘਾਏ।
ਇਸ ਕਰਕੇ ਇਹਦੀ ਜ਼ਹਿਰ ਉਤਾਰਨ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਨਾਮ ਦਿੱਤਾ ਹੈ। ਅੰਮ੍ਰਿਤ ਨਾਮ ਕਰਕੇ ਸਾਡਾ ਚਿੱਤ ਰਗਾ ਰਿਹਾ, ਰੱਜ ਰਿਹਾ, ਤ੍ਰਿਪਤ ਹੋ ਰਿਹਾ, ਪ੍ਰਸੰਨ ਹੋ ਰਹੇ ਅਸੀਂ ਤਾਂ।
ਲੋਭ ਮੋਹ ਸਿਉ ਗਈ ਵਿਖੋਟ।
ਇਹ ਜਿਹੜਾ ਲੋਭ ਦਾ ਨਾਲ ਸੰਗਤ ਕਰਨੀ ਸੀ, ਮੋਹ ਦੀ ਸੰਗਤ ਕਰਨੀ ਸੀ, ਇਹ ਵੀ ਵਿਸ਼ੇਸ਼ ਕਰਕੇ ਖੁਟਿਆਈ ਕਰਨ ਵਾਲੇ ਸੀ, ਇਹ ਵਿਘਨ ਪਾਉਣ ਵਾਲੇ ਸੀ। ਇਹਨਾਂ ਨਾਲੋਂ ਵੀ ਸਾਡੀ ਬਖੋਟ, ਖੋਟ ਤੋਂ ਵੱਖਰੀ ਕੀ ਹੁੰਦੀ ਸਫਾਈ, ਇਹ ਸਫਾਈ ਇਹਨਾਂ ਨਾਲੋਂ ਚਲੀ ਗਈ ਹੈ। ਇਹ ਅਸੀਂ ਸੁਖਦਾਇਕ ਨਹੀਂ ਸਮਝਦੇ, ਇਹਨਾਂ ਨਾਲ ਬੇਸਫਾ ਹੋ ਗਏ ਹੈ, ਇਹਨਾਂ ਦਾ ਮੇਲ ਨਹੀਂ ਅਸੀਂ ਕਰਦੇ ਹਾਂ।
ਗੁਰ ਕਿਰਪਾਲ ਮੋਹਿ ਕੀਨੀ ਛੋਟ।
ਸਤਿਗੁਰੂ ਜੀ ਨੇ ਕਿਰਪਾਲੂ ਹੋ ਕੇ ਸਾਨੂੰ ਇਹਨਾਂ ਤੋਂ ਛੁਟਕਾਰਾ ਦੇ ਦਿੱਤਾ, ਮਹਾਰਾਜ ਨੇ ਛੁਡਾ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ ਮੋਹ ਤੇ ਲੋਭ ਤੋਂ।
ਇਹ ਠਗਵਾਰੀ ਬਹੁਤ ਘਰ ਗਾਲੇ।
ਇਹ ਜਿਹੜੇ ਕਾਮ ਕ੍ਰੋਧ ਕੇ ਠੱਗਾਂ ਦੀ ਵਾੜੀ ਹੈ, ਇਹ ਜਿਹੜਾ ਇਹਨਾਂ ਦੀ ਸੰਗਤ ਕਰਦਾ ਕੁਸੰਗਤ ਰੂਪੀ ਠੱਗਵਾੜੀ ਹੈ। ਜਿਹੜਾ ਇਹ ਕੁਸੰਗਤ ਰੂਪੀ ਠੱਗਾਂ ਦੀ ਵਾੜੀ ਚ ਆਉਂਦਾ ਹੈ, ਬਹੁਤੇ ਘਰਾਣੇ ਗਾਲ ਦਿੱਤੇ ਇਹਨਾਂ ਨੇ, ਬੜੇ ਲੋਕ ਨਾਸ ਹੋ ਗਏ ਇਹਨਾਂ ਵਿਕਾਰਾਂ 'ਚ ਪੈ ਕੇ।
ਹਮ ਗੁਰ ਰਾਖ ਲੀਏ ਕਿਰਪਾਲੇ।
ਸਤਿਗੁਰੂ ਰਾਮਦਾਸ ਸਾਹਿਬ ਜੀ ਕਿਰਪਾਲੂ ਹੋ ਕੇ ਸਾਨੂੰ ਸਤਿਗੁਰਾਂ ਨੇ ਕਿਰਪਾ ਕਰਕੇ ਰੱਖ ਲਿਆ ਹੈ, ਇਹਨਾਂ ਤੋਂ ਬਚਾ ਕੇ। ਪਿਰਥੀਏ ਨੂੰ ਵੇਖੋ ਸਿਰ ਵੱਢਵਾਂ ਕਿੰਨਾ ਵੈਰ ਕੀਤਾ, ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਹਿਰ ਦਿੱਤੀ, ਪਰ ਕਦੇ ਸਤਿਗੁਰਾਂ ਵੱਲੋਂ ਵੀ ਕਿਸੇ ਪ੍ਰਕਾਰ ਵੈਰ ਲੈਣ ਦਾ ਯਤਨ ਨਹੀਂ ਕੀਤਾ ਗਿਆ। ਭਾਵੇਂ ਲੱਖਾਂ ਸੰਗਤਾਂ ਦੇ ਮਾਲਕ ਸੀ, ਸ਼ਕਤੀਆਂ ਦੇ ਮਾਲਕ ਸਨ, ਫੇਰ ਵੀ ਮਹਾਰਾਜ ਸਾਹਿਬ ਕਹਿੰਦੇ ਰਹੇ ਭਈ ਅਸੀਂ ਤੇਰੀ ਸ਼ਰਨ 'ਚ ਰਹਿ ਕੇ ਗੁਜ਼ਾਰਾ ਕਰ ਲਾਂਗੇ, ਤੂੰ ਸਾਨੂੰ ਹੱਥੋਂ ਕਰਮੋਂ ਜੋ ਕੋ ਦਿਆ ਕਰੇਗਾ ਲੈ ਲਿਆ ਕਰਾਂਗੇ ਅਤੇ ਤੂੰ ਵੈਰ ਨਾ ਕਰ। ਫੇਰ ਵੀ ਨਾ ਹਟਿਆ ਉਹਦਾ ਸੁਭਾਅ। ਸੋ ਗੁਰੂ ਮਹਾਰਾਜ ਸਾਹਿਬ ਐਸੇ ਕਿਰਪਾਲੂ ਹਨ, ਫੇਰ ਵੀ ਕਿਸੇ ਨਾਲ ਵੈਰ ਨਹੀਂ ਕਰਦੇ, ਵਿਰੋਧ ਨਹੀਂ ਕਰਦੇ ਹਨ। ਮਹਾਰਾਜ ਕਹਿੰਦੇ ਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਦਾ ਮੇਲ ਕੀਓ ਮੇਰੇ ਰਾਜਨ।
ਹਮ ਗੁਰ ਰਾਖ ਲੀਏ ਕਿਰਪਾਲੇ।
ਸਤਿਗੁਰੂ ਜੀ ਨੇ ਕਿਰਪਾਲੂ ਹੋ ਕੇ ਇਹਨਾਂ ਤੋਂ ਰੱਖ ਲਿਆ, ਮਿਹਰ ਕੀਤੀ, ਬਖਸ਼ਿਸ਼ ਕੀਤੀ ਹੈ।
ਕਾਮ ਕ੍ਰੋਧ ਸਿਉ ਠਾਟ ਨਾ ਬਣਿਆ।
ਜਿਹੜੇ ਕਾਮ ਦੇ ਫੁਰਨੇ ਕਰਕੇ ਬੜੇ ਬੜੇ ਰਿਸ਼ੀ ਡੋਲਦੇ ਫਿਰਦੇ ਰਹੇ ਹੈ, ਜਿਸ ਕ੍ਰੋਧ ਕਰਕੇ ਦੁਰਵਾਸੇ ਆਦਿਕਾਂ ਦੀ ਨਿਰਾਦਰੀ ਹੋਈ, ਉਹਨਾਂ ਦੀ ਠਾਠ ਬਣਾਵਟੀ ਨਹੀਂ ਮਹਾਰਾਜ ਬਣ ਦਿੱਤੀ। ਕਦੇ ਗੁੱਸਾ ਆਇਆ ਹੀ ਨਹੀਂ, ਕਦੇ ਵਿਕਾਰ ਫੁਰੇ ਹੀ ਨਹੀਂ ਹਨ।
ਗੁਰ ਉਪਦੇਸ਼ ਮੋਹਿ ਕਾਨੀ ਸੁਨਿਆ।
ਇਹਨਾਂ ਤੋਂ ਬਚਾਅ ਮਹਾਰਾਜ ਕਿਵੇਂ ਹੋਇਆ? ਕਹਿੰਦੇ ਸਤਿਗੁਰੂ ਮਹਾਰਾਜ ਦਾ ਉਪਦੇਸ਼ ਅਸੀਂ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕੇ ਧਾਰਨ ਕੀਤਾ, ਇਸ ਕਰਕੇ ਨਿਹਾਲ ਹੋ ਗਏ ਹਾਂ।
ਜਹ ਦੇਖੋ ਤਹ
ਇੱਥੇ ਆਪਣੀ ਹੰਗਤਾ ਨਹੀਂ ਵੀ ਅਸੀਂ ਛੱਡ ਦਿੱਤੇ ਹੈ, ਸਤਿਗੁਰਾਂ ਦੀ ਕਿਰਪਾ ਦੁਆਰਾ ਕਹਿ ਰਹੇ ਹਨ।
ਮਹਾ ਚੰਡਾਲ।
ਇਹ ਜਿੱਥੇ ਜਿੱਥੇ ਵੇਖਦੇ ਹਾਂ ਕ੍ਰੋਧ ਆਦਿਕ ਬੜੇ ਚੂੜੇ ਚਿੰਬੜੇ ਹੋਏ ਹਨਗੇ, ਸਾਰਿਆਂ ਨੂੰ ਨਾਸ ਕਰਨ ਵਾਲੇ ਹਨ। ਕ੍ਰੋਧ ਕਹਿੰਦਾ ਅੰਧ ਕਰੋ ਦ੍ਰਿਗਵੰਤਨ ਕੋ ਸੁਰਤ ਬੰਤਨ ਕੋ ਬਦਰੋ ਕਰ ਡਾਰੋ। ਕਹਿੰਦਾ ਜਦੋਂ ਮੈਂ ਆ ਜਾਂਦਾ ਅੱਖਾਂ ਵਾਲਿਆਂ ਨੂੰ ਅੰਨੇ ਕਰ ਦਿੰਦਾ, ਅਕਲ ਵਾਲਿਆਂ ਨੂੰ ਕੰਨਾਂ ਵਾਲਿਆਂ ਨੂੰ ਬੋਲੇ ਕਰ ਦਿੰਦਾ, ਕਿਸੇ ਦੀ ਗੱਲ ਹੀ ਨਹੀਂ ਸੁਣਦਾ। ਇਸ ਪ੍ਰਕਾਰ ਦੇ ਜਿਹੜੇ ਕ੍ਰੋਧ ਆਦਿਕ ਸਨ,
ਜਹ ਦੇਖੋ ਤਹ ਮਹਾ ਚੰਡਾਲ।
ਇਹ ਬੜੇ ਚੰਡਾਲ ਹਨ, ਜਿੱਥੇ ਦੇਖੀ ਦੇ ਸਾਰਿਆਂ ਨੂੰ ਨਾਸ ਕਰ ਰਹੇ ਹਨ ਕ੍ਰੋਧ ਆਦਿਕ।
ਰਾਖ ਲੀਏ ਆਪਣੇ ਗੁਰ ਗੋਪਾਲ।
ਇਹ ਦੁਰਵਾਸ਼ਾ ਰਿਖੀ ਨੂੰ ਇੰਨਾ ਕ੍ਰੋਧ ਸੀ, ਵੇਖੋ ਇਹ ਦਕਸ਼ ਪਰਜਾਪਤੀ ਇਹਦੇ ਘਰ ਪੁੱਤਰੀ ਸੀ। ਦਕਸ਼ ਨੇ ਕਿਹਾ ਮੇਰੀ ਲੜਕੀ ਨੂੰ ਜੇ 100 ਗੁਨਾਹ ਵੀ ਹੋ ਜੇ ਫਿਰ ਦੁਰਵਾਸ਼ਾ ਤੂੰ ਮਾਫ ਕਰ ਦੀ। ਕਹਿੰਦਾ 100 ਤਾਂ ਮਾਫ ਕਰ ਦੂੰ। 100 ਮਾਫ ਕਰਤਾ, ਜਦੋਂ 7100 ਔਗੁਣ ਕੀਤਾ ਉਸੇ ਵੇਲੇ ਸਰਾਫ ਦੇ ਕੇ ਸੁਆਹ ਕਰਤੀ। ਜੋ ਇੰਨਾ ਗੁੱਸਾ ਸੀ ਆਪਦੀ ਇਸਤਰੀ ਵੀ ਭਸਮ ਕਰ ਲਈ।
ਦਕਸ਼ ਪ੍ਰਜਾਪਤ ਨੇ ਕਿਹਾ ਜਾ ਤੇਰੀ ਵੀ ਨਿਰਾਦਰੀ ਹੋਵੇ। ਫਿਰ ਜਦੋਂ ਅਮਰੀਕ ਰਾਜੇ ਨੂੰ ਇਹ ਸਰਾਫ ਦੇਣ ਲੱਗਾ ਸੀ, ਉਦੋਂ ਸੁਦਰਸ਼ਨ ਚੱਕਰ ਇਹਦੇ ਮਗਰ ਲੱਗਾ, ਕੋਈ ਦੇਵਤਾ ਨੂੰ ਨਾ ਰੱਖ ਸਕਿਆ, ਅਮਰੀਕ ਦੇ ਪੈਰੀਂ ਪਿਆ। ਇਉਂ ਨਿਰਾਦਰੀ ਦਾ ਫਲ ਇਹਨੂੰ ਮਿਲਿਆ ਸੀ। ਇਉਂ ਕ੍ਰੋਧ ਇਹੋ ਜਿਹਾ ਹੈ।
ਰਾਖ ਲੀਏ ਆਪਣੇ ਗੁਰ ਗੋਪਾਲ।
ਇਹਨਾਂ ਚੰਡਾਲਾਂ ਤੋਂ ਗੁਰੂ ਸਾਡੇ ਅਕਾਲ ਪੁਰਖ ਗੁਰੂ ਨੇ ਕਿਰਪਾ ਕਰਕੇ ਰੱਖ ਲਿਆ ਹੈ।
ਦਸ ਨਾਰੀ ਮੈਂ ਕਰੀ ਦੁਹਾਗਨ।
ਇਹ ਦਸੇ ਜਿਹੜੀਆਂ ਇੰਦਰੀਆਂ ਰੂਪੀ ਨਾਰੀਆਂ ਇਸਤਰੀਆਂ ਹਨ, ਇਹਨਾਂ ਨੂੰ ਮੈਂ ਛੁੱਟੜ ਕਰ ਦਿੱਤਾ ਹੈ, ਤਿਆਗ ਦਿੱਤੀਆਂ ਹਨ, ਇਹਨਾਂ ਦੇ ਵਿਸ਼ਿਆਂ ਦਾ ਤਿਆਗ ਕੀਤਾ ਹੈ।
ਗੁਰ ਕਹਿਆ ਇਹ ਰਸਹਿ ਬਿਖਾਗਨ।
ਸਤਿਗੁਰਾਂ ਨੇ ਸਾਨੂੰ ਦੱਸਦਾ ਏ ਭਾਈ ਵਿਸ਼ੇ ਰਸ ਦੀ ਅੱਗ ਪੈਦਾ ਕਰਨ ਵਾਲੀਆਂ ਹਨ, ਇਹਨਾਂ ਦੀ ਕੁਸੰਗਤ ਨਾ ਕਦੇ ਕਰੀ। ਇਉਂ ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਮਹਾਰਾਜ ਨੂੰ ਬਚਾ ਲਿਆ ਹੈ।
ਇਨਸਨ ਬੰਧੀ ਰਸਾਤਲ ਜਾਏ।
ਜਿਹੜਾ ਰਸਾਂ ਕਸਾਂ ਨੂੰ ਭੋਗਦਾ ਹੈ, ਉਹਨਾਂ ਦੇ ਵਿਸ਼ਿਆਂ ਦੀ ਅੱਗ ਪੈਦਾ ਹੁੰਦੀ ਹੈ। ਇਹਨਾਂ ਦਾ ਸੰਬੰਧ ਕਰਨ ਵਾਲਾ ਇੰਦਰੀਆਂ ਦਾ ਉਹ ਨਰਕ 'ਚ ਜਾਂਦਾ ਹੈ। ਧਰਤੀ ਦੇ ਥੱਲੇ ਜੋ ਅਸਥਾਨ ਹੈ, ਰਸ ਧਰਤੀ ਦੇ ਥੱਲੇ ਨਰਕ ਵਿੱਚ ਜਾ ਕੇ ਪੈਂਦਾ ਹੈ।
ਹਮ ਗੁਰ ਰਾਖੇ ਹਰ ਲਿਵ ਲਾਏ।
ਸਾਨੂੰ ਗੁਰੂ ਸਾਹਿਬ ਜੀ ਨੂੰ ਵਾਹਿਗੁਰੂ 'ਚ ਲਿਵ ਲਗਾ ਕੇ ਰੱਖ ਲਿਆ, ਬਚਾ ਲਿਆ ਹੈ ਇਹ ਗੁਰਸਿੱਖੋ।
ਅਹੂੰ ਮੇਵ ਸਿਉ ਮਸਲਤ ਛੋਡੀ।
ਫਿਰ ਆਦਮੀ ਕਹਿੰਦਾ ਮੈਂ ਆਪਦੀ ਸਲਾਹ ਵਰਤਾਂਗਾ, ਮੈਂ ਆਪਦੀ ਜ਼ਮੀਰ ਨੂੰ ਨਾਸ ਕਰ ਲਵਾਂ, ਕਿਸੇ ਦੀ ਰਾਏ ਲੈ ਲਵਾਂ। ਇਹ ਮਹਾਰਾਜ ਕਹਿੰਦੇ ਜਿਹੜਾ ਅਹੰਮੇਵ ਆ ਨਾ, ਹੰਕਾਰ, ਇਹ ਅੰਦਰ ਮੈਂ ਮੈਂ ਕਰਨ ਵਾਲਾ ਜਿਹੜਾ ਕੋਈ ਸਲੂਟ ਨਾ ਕਰੇ, ਹੰਕਾਰੀ ਉਹਦੇ 'ਤੇ ਵਿਰੋਧੀ ਹੋ ਜਾਂਦਾ। ਜਿਹੜਾ ਹਰ ਵਕਤ ਹੰਕਾਰ ਜਿਹੜਾ ਹੈ, ਇਹ ਸਾਧ ਸੰਗਤ ਜੀ ਜੀਵ ਨੂੰ ਭਰਮਾਉਂਦਾ ਰਹਿੰਦਾ ਹੈ। ਅਹੰ ਜਿਹੜਾ ਹੰਕਾਰ ਇਹ ਨਿਸ਼ਚੇ ਕਰਕੇ ਹੈ। ਮਹਾਰਾਜ ਕਹਿੰਦੇ ਹੰਕਾਰ ਦੀ ਸਲਾਹ ਹੀ ਲੈਣੀ ਤਾਂ ਛੱਡ ਦਿੱਤੀ ਹੈ। ਕਈ ਆਦਮੀ ਮਸ਼ਵਰਾ ਲੈਣ ਵਾਸਤੇ ਰੱਖਦੇ ਆ ਨਾ ਆਪਦਾ ਬਣਾ ਕਰਕੇ ਵਜ਼ੀਰ, ਇਹ ਹੰਕਾਰ ਅਸੀਂ ਵਜ਼ੀਰ ਬਣਾ ਛੱਡਿਆ, ਇਹਦੀ ਸਲਾਹ ਨਾਲ ਅਸੀਂ ਔਗਣ ਕਰਦੇ ਰਹਿੰਦੇ ਹਾਂ। ਗੁਰੂ ਮਹਾਰਾਜ ਕਹਿੰਦੇ ਹੰਕਾਰ ਦੀ ਇਹ ਨਿਸ਼ਚੇ ਕਰਕੇ ਸਲਾਹ ਲੈਣੀ ਛੱਡ ਦਿੱਤੀ ਅਸੀਂ ਤਾਂ।
ਗੁਰ ਕਹਿਆ ਇਹੋ ਮੂਰਖ ਹੋਡੀ।
ਸਤਿਗੁਰੂ ਜੀ ਨੂੰ ਦੱਸਦਾ ਜਿਹੜਾ ਹੰਕਾਰ ਹੋਵੇ ਨਾ ਜਿਸ ਸਰੀਰ ਦੇ ਅੰਦਰ, ਉਹਨੂੰ ਮੂਰਖ ਬਣਾ ਦਿੰਦਾ ਹੈ ਹੰਕਾਰ, ਤੇ ਹੋਡੀ ਜਿੱਦੀਆ ਬਣਾ ਦਿੰਦਾ ਹੈ। ਹੰਕਾਰ ਨਾਲ ਹੀ ਆਦਮੀ ਜਿੱਦ ਕਰਦਾ ਜਿਸ ਕਿਸੇ ਨਾਲ ਕਰਦਾ ਹੈ। ਤੇ ਜਿੰਨੇ ਸਾਧ ਸੰਗਤ ਜੀ ਮੂਰਖਤਾਈ ਹੈ, ਹਉਮੈ ਕਰਕੇ ਗਿਆਨ ਗੁਣ ਸਭ ਨਾਸ ਕਰ ਲੈਂਦਾ ਹੈ, ਆਪਣੀ ਹੰਗਤਾ 'ਚ ਪਿਆ ਹੋਇਆ। ਇਹ ਹੰਕਾਰ ਜਿਹੜਾ ਹੈ ਮੂਰਖ ਤੇ ਜਿੱਦੀਆ ਹੈ, ਇਹਦੀ ਸਲਾਹ ਹੀ ਲੈਣੀ ਛੱਡਤੀ। ਸੱਚੇ ਪਾਤਸ਼ਾਹ ਕਹਿੰਦੇ ਹਨ, ਕਿੱਡੇ ਕਿਰਪਾਲੂ ਸਤਿਗੁਰੂ ਜੀ ਹਨ, ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਦੱਸ ਰਹੇ ਹਨ।
ਇਹੋ ਨੀ ਘਰ ਘਰ ਕਹੀ ਨਾ ਪਾਏ।
ਇਹ ਜਿਹੜਾ ਜੀਵ ਆ ਨਘਰਾ ਹੋਇਆ ਫਿਰਦਾ ਹੈ। ਦੇਖ ਲਓ ਥਾਨ ਵਿਹੂਣ ਉੱਠ ਉੱਠ ਫਿਰ ਧਾਵੈ, ਇਹ ਇਹਨੂੰ ਸਰੂਪ ਰੂਪੀ ਥਾਂ ਨਹੀਂ ਮਿਲਿਆ। ਜਿਸ ਜਿਸ ਦੇਹ 'ਚ ਜਾਂਦਾ ਉੱਥੋਂ ਫੇਰ ਕੱਢਿਆ ਜਾਂਦਾ, ਜਦੋਂ ਉਮਰ ਪੂਰੀ ਹੋ ਜਾਂਦੀ ਫੇਰ ਕੱਢਿਆ ਜਾਂਦਾ, ਇਉਂ ਮੁੜ ਮੁੜ ਕੇ ਜੂਨਾਂ 'ਚ ਦੌੜਦਾ ਫਿਰਦਾ ਇਹ ਜੀਵ। ਇਹੋ ਜਿਹਾ ਜਿਹੜਾ ਜੀਵ ਹੈ
ਘਰ ਕਹੀ ਨਾ ਪਾਏ, ਇਹੋ ਨੀ ਘਰ, ਘਰ ਕਹੀ ਨਾ ਪਾਏ।
ਇਹ ਨਕਾਰਾ ਹੋਇਆ ਫਿਰਦਾ ਜੀਵ। ਇਹ ਘਰ ਵਾਹਿਗੁਰੂ ਦਾ ਅਕਾਲ ਮੂਰਤ ਰੂਪੀ ਘਰ ਇਹਨੂੰ ਕਿਤੋਂ ਨਹੀਂ ਪ੍ਰਾਪਤ ਹੁੰਦਾ ਹੈ।
ਹਮ ਗੁਰ ਰਾਖ ਲੀਏ ਲਿਵ ਲਾਏ।
ਸਤਿਗੁਰੂ ਸਾਹਿਬ ਜੀ ਨੇ ਸਾਨੂੰ ਤਾਂ ਵਾਹਿਗੁਰੂ 'ਚ ਲਿਵ ਲਗਾ ਕੇ ਰੱਖ ਲਿਆ, ਅਚਲ ਸਰੂਪ ਘਰ ਬਖਸ਼ਤਾ, ਜਿਹਦੇ ਚੋਂ ਸੋ ਘਰ ਗੁਰੂ ਨਾਨਕ ਕੋ ਦੀਆ, ਜਿੱਥੇ ਹਰਖ ਆਨੰਦ ਸੋਗ ਨਹੀਂ ਬੀਆ, ਜਿੱਥੇ ਨਿੱਤੀ ਆਨੰਦ ਹੈ, ਸੋਗ ਪੈਦਾ ਹੀ ਨਹੀਂ ਹੋਇਆ, ਉਹ ਘਰ ਗੁਰੂ ਨਾਨਕ ਨੇ ਸਾਨੂੰ ਬਖਸ਼ਿਆ ਹੈ। ਇਸ ਪ੍ਰਕਾਰ
ਹਮ ਗੁਰ ਰਾਖ ਲੀਏ ਲਿਵ ਲਾਏ।
ਇਹ ਲਿਵ ਵਾਹਿਗੁਰੂ 'ਚ ਲਾ ਕੇ ਬਿਰਤੀ ਜੁੜਾ ਕੇ ਮਹਾਰਾਜ ਨੇ ਸਾਨੂੰ ਰੱਖ ਲਿਆ ਹੈ ਨਘਰੇ ਜੀਵ ਨੂੰ।
ਇਨ ਲੋਗਨ ਸਿਉ ਹਮ ਭਏ ਬੈਰਾਈ।
ਇਹਨਾਂ ਲੋਕਾਂ ਨਾਲੋਂ ਵੀ ਅਸੀਂ ਬੈਰਾਈ ਕਹਿੰਦੇ ਬਰਾਗਵਾਨ ਹੋ ਗਏ ਹਾਂ, ਬੈਰੀ ਅਰਥ ਨਹੀਂ ਕਰਨਾ। ਇਹਨਾਂ ਲੋਕਾਂ ਤੋਂ ਵੀ ਵੈਰਾਗ ਹੋ ਗਿਆ, ਸਾਡੇ ਅੰਦਰ ਉਪਰਾਮਤਾ ਹੋ ਗਈ ਹੈ।
ਏਕ ਗ੍ਰਹਿ ਮਹਿ ਦੋਇ ਨਾ ਖਟਾਈ।
ਅਸੀਂ ਮਹਾਰਾਜ ਦੀ ਜੋਤ ਨੂੰ ਅੰਦਰ ਵਸਾਈਏ ਕਿ ਲੋਕਾਂ ਦੇ ਮੋਹ ਨੂੰ ਵਸਾਈਏ। ਇੱਕ ਘਰ ਵਿੱਚ ਦੋ ਚੀਜ਼ਾਂ ਨਹੀਂ, ਇੱਕ ਮਿਆਨ ਤਲਵਾਰ, ਮਿਆਨ 'ਚ ਤਲਵਾਰਾਂ ਨਹੀਂ ਦੋ ਸਮਾ ਸਕਦੀਆਂ। ਇਸੇ ਪ੍ਰਕਾਰ ਇੱਕ ਹਿਰਦੇ ਵਿੱਚ ਦੋ ਨਹੀਂ ਸਮਾ ਸਕਦੇ, ਜਾਂ ਤਾਂ ਲੋਕਾਂ ਦਾ ਮੋਹ ਸਮਾਊਗਾ ਜਾਂ ਪਰਮੇਸ਼ਰ ਦਾ। ਵਾਹਿਗੁਰੂ ਦੇ ਪ੍ਰੇਮ ਕਰਕੇ ਸਾਰੀ ਦੁਨੀਆ ਪਿਆਰ ਕਰਨ ਲੱਗ ਜਾਂਦੀ ਹੈ। ਜਿਹਨੂੰ ਪੁੱਛੀਏ ਕਿ ਫਲਾਣਾ ਮੇਰੇ ਨਾਲ ਜੀ ਬਾਹਲਾ ਪਿਆਰ ਕਰਦਾ ਹੈ, ਉਸ ਮਹਾਤਮਾ ਨੂੰ ਪੁੱਛ ਕੇ ਦੇਖਣ ਤੋਂ ਪਤਾ ਲੱਗ, ਕਹਿੰਦੇ ਭਾਈ ਸਾਡਾ ਤਾਂ ਮਹਾਰਾਜ ਕਲਗੀਧਰ ਨਾਲ ਪਿਆਰ ਹੈ, ਉਹ ਸਾਰਿਆਂ ਦੇ ਹਿਰਦਿਆਂ 'ਚ ਬੈਠਾ ਹੈ। ਇਸ ਕਰਕੇ ਸਾਨੂੰ ਕਹਿੰਦੇ ਵੀ ਸਾਰੇ ਸਾਨੂੰ ਪਿਆਰ ਕਰਦੇ ਹੋ ਪ੍ਰਤੀਤ ਹੁੰਦਾ, ਪਿਆਰ ਸਾਡਾ ਸੱਚੇ ਪਾਤਸ਼ਾਹ ਨਾਲ ਹੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹਨਾਂ ਲੋਕਾਂ ਤੋਂ ਵੈਰਾਗਵਾਨ ਹੋ ਗਏ ਅਸੀਂ, ਉਪਰਾਮਤਾ ਧਾਰ ਲਈ ਹੈ।
ਏਕ ਗ੍ਰਹਿ ਮਹਿ ਦੋਇ ਨਾ ਖਟਾਈ।
ਜਿਸ ਹਿਰਦੇ 'ਚ ਮਹਾਰਾਜ ਦਾ ਨਿਵਾਸ, ਉੱਥੇ ਦ્વੈਤ ਨਹੀਂ ਖਟਾਈ ਮਿਲ ਸਕਦੀ, ਉੱਥੇ ਦ્વੈਤ ਨਹੀਂ ਦੀ ਗੁੰਜਾਇਸ਼ ਨਹੀਂ ਹੈ, ਪ੍ਰਾਪਤ ਨਹੀਂ ਹੋ ਸਕਦੀ।
ਆਏ ਪ੍ਰਭ ਪਹਿ ਆਂਚਰ ਲਾਗ।
ਹੁਣ ਮਹਾਰਾਜ ਸਾਹਿਬ ਦੀ ਸ਼ਰਨ ਪਾਸ ਆਏ ਹਾਂ, ਮਹਾਰਾਜ ਦੀ ਸ਼ਰਨ ਰੂਪੀ ਪੱਲੇ ਲੱਗੇ ਹਾਂ।
ਕਰਹੁ ਤਪਾਵਸ ਪ੍ਰਭ ਸਰਬਾਗ।
ਹੇ ਪ੍ਰਭੂ ਸਤਿਗੁਰੂ ਸਰਵੱਗ ਹੋ ਆਪ, ਸਰਬ ਕੇ ਗਿਆਤੇ ਹੋ, ਸਾਡਾ ਤਪਾਵਸ ਨਿਆਂ ਕਰੋ ਸੱਚੇ ਪਾਤਸ਼ਾਹ।
ਪ੍ਰਭ ਹਸ ਬੋਲੇ ਕੀਏ ਨਿਆਏ।
ਮਹਾਰਾਜ ਸਾਹਿਬ ਹੱਸ ਕੇ ਬੋਲ ਪਏ, ਕਹਿੰਦੇ ਲੈ ਸਿੱਖਾ ਤੇਰਾ ਨਿਆਂ ਕਰਦੇ ਹਾਂ।
ਸਗਲ ਦੂਤ ਮੇਰੀ ਸੇਵਾ ਲਾਏ।
ਇਹ ਜਿਹੜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਦੂਤ ਲੱਗੇ ਫਿਰ ਚਾਕਰੀ, ਸਤਿਗੁਰ ਕਾ ਵਿਸਾਹ। ਇਹ ਸਾਰੇ ਦੂਤ ਜਿਹੜਾ ਕਾਮ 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 ਸਭ ਜਗ ਕੇ ਕਾਮ ਨ ਜਾਣੇ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੇ ਸੋਏ। ਇਹ ਕਾਮ ਅੱਗੇ ਦੁਨੀਆ ਦੀ ਕਾਮਨਾ ਸੀ, ਹੁਣ ਵਾਹਿਗੁਰੂ ਦੇ ਮਿਲਣ ਦੀ ਕਾਮਨਾ ਹੋ ਗਈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਇਹ ਕਾਮ ਉਲਟ ਕੇ ਚਾਕਰ ਬਣ ਗਿਆ, ਵਾਹਿਗੁਰੂ ਦੇ ਮਿਲਣ ਦੀ ਕਾਮਨਾ ਹੋ ਗਈ। ਅੱਗੇ ਦੇਹ ਦੀ ਹੰਗਤਾ ਸੀ, ਹੁਣ ਸਾਧ ਸੰਗਤ ਜੀ ਦੇਹ ਦੀ ਹੰਗਤਾ ਛੱਡ ਕੇ ਨਿਮਰਤਾ ਆ ਗਈ, ਹੰਕਾਰ ਵੀ ਦੂਤ ਸੇਵਾ 'ਚ ਲੱਗ ਗਿਆ। ਅੱਗੇ ਲੋਭ ਸੀ ਸਾਧ ਸੰਗਤ ਜੀ ਦੁਨੀਆ ਦੇ ਪਦਾਰਥਾਂ ਦਾ, ਹੁਣ ਲੋਭ ਹੋ ਗਿਆ ਵਾਹਿਗੁਰੂ ਦੇ ਗੁਣ ਗਾਉਣ ਦਾ। ਅੱਗੇ ਮੋਹ ਸੀ ਸਰੀਰਾਂ ਦਾ, ਹੁਣ ਮੋਹ ਹੋ ਗਿਆ ਮਹਾਰਾਜ ਦੇ ਮਿਲਣ ਦਾ। ਅੱਗੇ ਸਾਧ ਸੰਗਤ ਜੀ ਇਸੇ ਪ੍ਰਕਾਰ ਮੋਹ ਹੰਕਾਰ ਆਦਿ ਕੇ ਇਸ ਪ੍ਰਕਾਰ ਇਹ ਸਾਰੇ ਸਗਲ ਦੂਤ
ਸਗਲ ਦੂਤ ਮੇਰੀ ਸੇਵਾ ਲਾਏ।
ਇਹ ਸਾਡੀ ਟਹਿਲ ਚ ਲਾ ਤੇ ਸੱਚੇ ਪਾਤਸ਼ਾਹ ਨੇ ਉਹ ਸੁਧਾਰਤਾ। ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵਸਾਹੋ, ਸਤਿਗੁਰਾਂ ਦਾ ਭਰੋਸਾ ਧਾਰਨ ਤੋਂ ਉਲਟ ਕੇ ਜਿਹੜੇ ਸੀ, ਜਿਵੇਂ ਡਾਕੂਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਪਕੜ ਕੇ ਕੈਦ 'ਚ ਪਾ ਕੇ ਸਮਝਾ ਕੇ ਉਹਨਾਂ ਨੂੰ ਜਰਨੈਲ ਬਣਾ ਕੇ ਮੁਲਕ ਦੇ ਰੱਖਿਆ ਦੀ ਸੇਵਾ ਲਈ ਸੀ, ਇਸੇ ਪ੍ਰਕਾਰ ਦੂਤ ਮਹਾਰਾਜ ਸਾਡੇ ਸੇਵਾ 'ਚ ਲਾ ਕੇ ਨਿਹਾਲ ਕਰ ਦਿੱਤੇ। ਔਗੁਣਾਂ ਵੱਲੋਂ ਹਟ ਕੇ ਸ਼ੁਭ ਗੁਣਾਂ ਵੱਲ ਚੱਲ ਪਏ।
ਤੂੰ ਠਾਕੁਰ ਇਹੋ ਗ੍ਰਹਿ ਸਭ ਤੇਰਾ।
ਇਉਂ ਜਦੋਂ ਸਾਡੇ ਚਾਕਰ ਬਣਾ ਤੇ ਇੰਦਰੀਏ ਜਿਹੜੇ ਸੀ ਸਾਰੇ ਮਨ ਆਦਿਕ, ਇਉਂ ਕਹਿ ਦਿੱਤਾ ਮਹਾਰਾਜ, ਹੇ ਸਿੱਖ ਤੂੰ ਸੁਆਮੀ ਹੈ, ਇਹ ਘਰ ਸਾਰਾ ਸੰਸਾਰ ਤੇਰਾ ਹੀ ਹੈ।
ਕਹੋ ਨਾਨਕ ਗੁਰ ਕੀਆ ਨਵੇਰਾ।
ਇਹ ਤੂੰ ਇਹਨਾਂ ਦੇ ਸੀ, ਤੂੰ ਰਾਜਾ ਇਹਨਾਂ ਗੋਲਿਆਂ ਦੇ ਅਧੀਨ ਹੋ ਕੇ ਤੇ ਤੂੰ ਇਹਨਾਂ ਦੇ ਅਧੀਨ ਹੋ ਕੇ ਇਹਨਾਂ ਦਾ ਕੈਦੀ ਹੋਇਆ ਹੋਇਆ। ਹੁਣ ਸੁਤੰਤਰ ਕਰ ਦਿੱਤਾ ਮਹਾਰਾਜ ਸਾਹਿਬ ਨੇ, ਐਸੀ ਕਿਰਪਾ ਕੀਤੀ। ਕਹੋ ਨਾਨਕ,
ਕਹੋ ਨਾਨਕ ਗੁਰ ਕੀਆ ਨਵੇਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਸਾਹਿਬ ਨੇ ਨਿਬੇੜਾ ਕਰ ਦਿੱਤਾ ਜੰਮਣ ਮਰਨ ਦਾ, ਹੁਣ ਤੇਰੇ ਵਾਸਤੇ ਆਵਣ ਜਾਣ ਰਹੇ ਪਾਏ ਬਸਰਾਮ, ਐਸੀ ਬਖਸ਼ਿਸ਼ ਕੀਤੀ। ਇਉਂ ਮਹਾਰਾਜ ਸਾਹਿਬ ਜੀ ਨੂੰ ਵਿਕਾਰਾਂ ਤੋਂ ਬਚਾ ਕੇ ਆਪ ਦੀ ਸ਼ਰਨ ਦੇ ਕੇ ਨਿਹਾਲ ਕੀਤਾ ਹੈ। ਇਉਂ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦਾ ਸਦਕਾ ਇਹ ਪ੍ਰਭਾਤੀ ਦੀਆਂ ਅਸ਼ਟਪਦੀਆਂ ਦੇ ਇੱਕ ਪੰਜਵੇਂ ਪਾਤਸ਼ਾਹ ਦੀ ਅਸ਼ਟਪਦੀ ਇੱਥੇ ਹੋਈ ਹੈ।
ਤੂੰ ਠਾਕੁਰ ਇਹੋ ਗ੍ਰਹਿ ਸਭ ਤੇਰਾ। ਕਹੋ ਨਾਨਕ ਗੁਰ ਕੀਆ ਨਵੇਰਾ।
ਕਹੋ ਨਾਨਕ ਗੁਰ ਕੀਆ ਨਿਬੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।